ਸਤਿੰਦਰ ਸਿੰਘ ਆਈਪੀਐਸ ਅਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ, ਇਹਨਾਂ ਦੇ ਸਖਤ ਹਦਾਇਤਾਂ ਤੇ ਜਿਹੜਾ ਇੱਕ ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਅਤੇ ਆਰਮਸ ਐਕਟ ਦੇ ਤਹਿਤ ਕੁਛ ਜਿਹੜੇ ਆ ਸਮਗਲਰ ਗਤੀਵਿਧੀਆਂ ਜਿਹੜੀਆਂ ਬਾਰਡਰ ਤੇ ਕਰ ਰਹੇ, ਉਹਨਾਂ ਤਹਿਤ ਸਾਨੂੰ ਕੱਲ੍ਹ ਮੁੱਖ ਅਫਸਰ ਥਾਣਾ ਜਿਹੜਾ ਘਰਿੰਡਾ ਸਾਡੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਧੀਰਜ ਕੁਮਾਰ ਹੈ, ਇਹ ਵਾਸੀ ਸੰਗਰੂਰ ਦਾ, ਧੀਰਜ ਸ਼ਰਮਾ, ਇਹ ਜਿਹੜਾ ਅਸਲੇ ਦਾ ਕਾਰੋਬਾਰ ਕਰਦਾ ਔਰ ਇਹ ਕੋਈ ਖੇਪ ਲੈਣ ਵਾਸਤੇ ਬਾਰਡਰ ਸਾਈਡ ਨੂੰ ਆਇਆ। ਪਰ ਸਾਡੀ ਇਨਫੋਰਮੇਸ਼ਨ ਸਹੀ ਹੁੰਦਿਆਂ ਹੋਇਆਂ ਤੁਰੰਤ ਸਾਡੇ ਐਸਐਚਓ ਅਤੇ ਉਹਦੀ ਟੀਮ ਨੇ, ਅਮਨ ਉਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਔਰ ਇਹਨੂੰ ਰੋਕ ਕੇ ਇਹਦੀ ਜਿਹੜੀ ਆ ਤਲਾਸ਼ੀ ਲਈ। ਇਹਦੇ ਕੋਲੋਂ ਤਿੰਨ ਪਿਸਟਲ ਬੱਤੀ ਬੋਰ ਮੈਗਜ਼ੀਨ ਸਮੇਤ, ਦੋ ਗਲੋਕ ਪਿਸਟਲ ਨੌਂ ਐਮਐਮ ਦੇ ਤੇ ਇੱਕ ਹੋਂਡਾ ਸਿਟੀ ਕਾਰ ਪੀਪੀ ਤੇਰਾਂ ਏ ਕੇ ਤੇਰਾਂ ਉਨਤਾਲੀ ਅਤੇ ਤਿੰਨ ਹਜ਼ਾਰ ਇਹਦੇ ਪਾਕਟ 'ਚੋਂ ਡਰੱਗ ਮਨੀ ਵੀ ਮਿਲੀ ਆ। ਇਹਨੂੰ ਗ੍ਰਿਫਤਾਰ ਕੀਤਾ। ਇੱਕ ਇਹਦੇ ਕੋਲ ਮੋਬਾਈਲ ਫੋਨ ਵੀ ਮਿਲਿਆ। ਇਹਦੇ ਤਹਿਤ ਅਸੀਂ ਥਾਣਾ ਘਰਿੰਡਾ ਵਿਖੇ ਇੱਕ ਸੌ ਇਕਾਹਠ ਨੰਬਰ ਮੁਕੱਦਮਾ ਜਿਹੜਾ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਣਾਹਠ ਆਰਮਸ ਐਕਟ ਦੇ ਤਹਿਤ ਦਰਜ ਕੀਤਾ ਔਰ ਇਹ ਪੰਜ ਪਿਸਟਲਸ ਜਿਹੜੇ ਆ, ਇਹ ਪਾਰੋਂ ਜਿਹੜੀ ਆ ਪਾਕਿਸਤਾਨ ਸਾਈਡ ਤੋਂ ਕੰਸਾਈਨਮੈਂਟ ਲੈ ਕੇ ਆਇਆ ਸੀਗਾ, ਉਹ ਅਸੀਂ ਇਹਨੂੰ ਜਿਹੜਾ ਵਾ ਦਬੋਚ ਲਿਆ। ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਕੁਝ ਹੋਰ ਬੰਦਿਆਂ ਦੇ ਨਾਂ ਨੇ, ਉਹਨਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਇਹਨੇ ਡਾਇਰੈਕਟ ਪਾਕਿਸਤਾਨ ਤੋਂ ਮੰਗਵਾਈ ਸੀ ਜਾਂ ਇੱਥੋਂ ਕਿਸੇ ਦੇ ਥਰੂ ਮਾਲ ਆਉਂਦਾ ਸੀ, ਉਹਨਾਂ ਕੋਲੋਂ ਲੈਣ ਆਇਆ ਸੀ?
ਨਹੀਂ ਨਹੀਂ ਇਹਨੇ ਡਾਇਰੈਕਟ ਮੰਗਾਇਆ ਇਹ ਔਰ ਇਹ ਅੱਗੇ ਵੀ ਕੰਸਾਈਨਮੈਂਟਾਂ ਲੈ ਚੁੱਕਾ। ਸਾਡੇ ਜਿਹੜਾ ਸ਼ਿਕੰਜੇ 'ਚ ਪਹਿਲੀ ਵਾਰੀ ਆਇਆ, ਇਹਦੀ ਅਸੀਂ ਛਾਣਬੀਣ ਕਰ ਰਹੇ ਹਾਂ।
ਗਾਂਹ ਕਿਹਨੂੰ ਦਿੰਦਾ ਸੀ ਪਿਸਟਲ?
ਗਾਂਹ ਉਹ ਇਸ ਵੇਲੇ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ, ਕਿਉਂਕਿ ਉਹ ਫਿਰ ਭੱਜ ਜਾਣਗੇ ਸਾਰੇ। ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਵੀ ਤੁਹਾਨੂੰ ਜਲਦੀ ਉਹਦਾ ਖੁਲਾਸਾ ਕਰਾਂਗੇ ਉਹਨਾਂ ਨੂੰ ਫੜ ਕੇ।
ਤੇ ਲੋਕਲ ਪਰਸਨ ਦੇ ਵੀ ਕਿਸੇ ਦੀ ਹੈਲਪ ਲੈਂਦਾ ਹੋਏਗਾ ਬਾਰਡਰ ਏਰੀਆ ਦੇ ਵਿੱਚ?
ਉਹ ਕਰ ਰਹੇ ਉਹ ਛਾਣਬੀਣ ਕਰ ਰਹੇ ਤੇ ਮੋਬਾਈਲ ਨੂੰ ਜਿਹੜਾ ਵਾ ਕਰ ਰਹੇ ਆ ਚੈੱਕ ਸਾਰਾ।
ਇਹ ਡਰੋਨ ਰਾਹੀਂ ਹਥਿਆਰ ਮੰਗਵਾਉਂਦਾ ਸੀ?
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਤੋਂ ਇਹ ਪਿੱਛੇ ਕੰਮ ਕਰ ਰਿਹਾ?
ਦੇਖੋ, ਸੱਤ ਅੱਠ ਕਨਸਾਈਨਮੈਂਟਸ ਪਹਿਲਾਂ ਲੈ ਆਇਆ ਵਾ, ਕਾਫੀ ਦੇਰ ਤੋਂ ਕਰ ਰਿਹਾ।
ਵੈਸੇ ਬੇਸਿਕਲੀ ਕੰਮ ਕੀ ਕਰਦਾ ਸੀ?
ਇਹ ਵਿਹਲੜ ਕਿਸਮ ਦਾ, ਇਹ ਇਸੇ ਕਿਸਮ ਦਾ ਹੀ ਸਮਗਲਰਾਂ ਨਾਲ ਸੰਬੰਧ ਹੈ ਇਹ, ਜਿਹੜਾ ਬਾਹਰ ਤੋਂ ਮੰਗਵਾਉਂਦਾ ਇਹ ਸਮਾਨ।